ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਭਾਰਤ ਤੇ Pakistan ਵਿਚਾਲੇ ਸੀਜ਼ ਫਾਇਰ ਹੋ ਗਿਆ। ਸੀਜ਼ ਫਾਇਰ ਨੂੰ ਲੈ ਕੇ ਕਈ ਮਾਮਲੇ ਜਿਹੜੇ ਉੱਠਣੇ ਸ਼ੁਰੂ ਹੋ ਗਏ ਹੈ, ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹੈ। ਇੱਕ ਤਾਂ ਕਾਂਗਰਸ ਪਾਰਟੀ ਨੇ ਮੰਗ ਕੀਤੀ ਹੈ ਵੀ ਸਰਬ ਪਾਰਟੀ ਮੀਟਿੰਗ ਕੀਤੀ ਜਾਵੇ ਤੇ ਪਾਰਲੀਮੈਂਟ ਦਾ ਸੈਸ਼ਨ ਸੱਦਿਆ ਜਾਵੇ ਇਸ ਮੁੱਦੇ ਦੇ ਉੱਪਰ ਸੀਜ਼ ਫਾਇਰ ਨੂੰ ਲੈ ਕੇ। ਦੂਜੇ ਸੀਜ਼ ਫਾਇਰ ਇੰਡੀਆ ਨੇ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਸੀਗਾ, ਉਹ ਕੀਤਾ ਸੀਗਾ ਦਹਿਸ਼ਤਗਰਦਾਂ ਨੂੰ ਖਤਮ ਕਰਨ ਲਈ, ਉਹਨਾਂ ਦੇ ਉੱਪਰ ਹਮਲਾ ਜਿਹੜਾ ਕੀਤਾ ਸੀਗਾ। ਪਰ ਇਸ ਵੇਲੇ ਜਿਹੜਾ ਮਾਮਲਾ ਫੇਰ Kashmir ਦਾ ਬਣ ਗਿਆ ਤੇ Pakistan ਸਰਕਾਰ ਨੇ, ਉਹਨਾਂ ਦੇ ਵਿਦੇਸ਼ ਮੰਤਰੀ ਨੇ ਮਾਮਲਾ ਉਠਾਇਆ ਕਿ Kashmir ਦਾ ਮਾਮਲਾ ਜਿਹੜਾ ਹੈ ਉਹ ਯੂ ਐਨ ਸੁਰੱਖਿਆ ਕੌਂਸਲ ਦੇ ਮਤਿਆਂ ਮੁਤਾਬਕ ਉਹਨੂੰ ਹੱਲ ਕੀਤਾ ਜਾਵੇ। ਤੇ ਉਹਨਾਂ ਨੇ ਇਸ ਗੱਲ ਦਾ ਸਹਾਰਾ ਲਿਆ ਕਿ ਜਿਹੜਾ ਰੂ ਆਪਣੇ ਅਮਰੀਕਾ ਦੇ ਰਾਸ਼ਟਰਪਤੀ ਹੈ ਡੋਨਾਲਡ ਟਰੰਪ, ਉਹਨਾਂ ਨੇ ਵੀ ਕਿਹਾ ਕਿ Kashmir ਮਾਮਲਾ ਜਿਹੜਾ ਹੱਲ ਕੀਤਾ ਜਾਏਗਾ। ਸੋ ਜਸਪਾਲ ਜੀ, ਤੁਸੀਂ ਸਾਰੀ ਜਿਹੜੀ ਸਥਿਤੀ ਹੈ, ਜਿਹੜਾ ਸੀਜ਼ ਫਾਇਰ ਹੋਇਆ, ਇਹਦੇ ਤੋਂ ਕਿਸ ਕਿਸਮ ਦੀ ਸਥਿਤੀ ਜਿਹੜੀ ਆ ਉਹ ਦੋਨਾਂ ਦੇਸ਼ਾਂ ਦੇ ਵਿੱਚ ਡਿਵੈਲਪ ਹੋਈ ਹੈ ਤੇ ਲੱਗਦਾ Kashmir ਫੇਰ ਸੈਂਟਰ ਸਟੇਜ ਇਸ਼ੂ ਬਣਦਾ ਜਾ ਰਿਹਾ?
ਦੇਖੋ, ਇਸ ਵਾਰ ਪਹਿਲੀਆਂ ਲੜਾਈਆਂ ਦੇ ਵਿੱਚ ਕਾਫੀ ਜਿਹੜਾ ਉਹਦਾ ਅੰਤ ਹੁੰਦਾ ਸੀ, ਡਿਸੀਸਿਵ ਹੁੰਦਾ ਸੀ, ਫੈਸਲਾ ਕੁਨ ਹੁੰਦਾ ਸੀ। ਐਤਕੀ ਕਨਫਿਊਜ਼ਨ ਬਹੁਤ ਹੈ ਇੰਡੀਆ 'ਚ ਤਾਂ ਖਾਸ ਕਰਕੇ ਹੈ, ਤੇ ਉਹਦੇ ਵਿੱਚ ਜਿਹੜੇ ਖਾ ਖਾਸ ਕਰਕੇ ਅਸੀਂ ਕਹਿ ਦਈਏ ਜਿਹੜਾ ਓਪੀਨੀਅਨ ਮੇਕਰ ਹੈਗਾ ਸੈਕਸ਼ਨ ਹੈ ਸੁਸਾਇਟੀ ਦਾ, ਉਹਦੇ ਵਿੱਚ ਉਹ ਇੱਕ ਤਰੀਕੇ ਨਾਲ ਤਿਆਰ ਹੋ ਗਿਆ ਸੀ ਲੜਾਈ ਲਈ, ਤੇ ਹੁਣ ਉਹ ਇਹ ਚਾਹੁੰਦਾ ਸੀ ਵੀ ਵੀ ਕੋਈ ਨਾ ਕੋਈ ਫੈਸਲਾ ਹੋਊ, Pakistan ਨੂੰ ਕੋਈ ਨਾ ਕੋਈ ਸਬਕ ਸਿਖਾਇਆ ਜਾਏਗਾ ਜਾਂ ਟੈਰਰਿਜ਼ਮ ਦੇ ਕੋਈ ਕੋਈ ਇਹਦੇ ਤੇ ਫੈਸਲਾ ਕੋਲ ਕੋਈ ਐਕਸ਼ਨ ਕੀਤਾ ਜਾਊਗਾ। ਪਰ ਇਹ ਸਾਰਾ ਕੁਝ ਸਡਨਲੀ ਬੰਦ ਹੋ ਗਿਆ, ਜਿਹੜਾ ਕਿ ਲੋਕਾਂ ਨੂੰ ਬਹੁਤਿਆਂ ਨੂੰ ਹਜਮ ਨਹੀਂ ਹੋਇਆ। ਇਹ ਇਹ ਹਜਮ ਨਹੀਂ ਹੋਇਆ। ਠੀਕ ਹੈ, ਭਾਵੇਂ ਜੰਗ ਨਹੀਂ ਸੀ ਚਾਹੁੰਦੇ ਮੈਜੋਰਿਟੀ ਲੋਕ, ਪਰ ਫਿਰ ਵੀ ਜਿਸ ਤਰੀਕੇ ਨਾਲ ਬੰਦ ਹੋਇਆ ਕਰਨਾ ਸਡਨਲੀ ਅਚਾਨਕ ਹੀ, ਉਹ ਚਾਹੁੰਦੇ ਸੀ ਇੱਕ ਇੱਕ ਦਿਨ ਸ਼ਾਇਦ ਦੋ ਦਿਨ ਹੋਰ ਰਹੇਗਾ, ਲੋਕਾਂ ਨੂੰ ਉਮੀਦ ਤਾਂ ਸੀ ਵੀ ਸੰਡੇ ਤੱਕ ਹੋ ਜਾਏਗਾ, ਇਹ ਸੈਚਰਡੇ ਪੰਜ ਵਜੇ ਹੀ ਬੰਦ ਹੋ ਗਿਆ ਤੇ ਲੋਕਾਂ ਨੂੰ ਬਹੁਤਿਆਂ ਦਾ ਵੀ ਸੀ ਵੀ ਸੰਡੇ ਤੱਕ ਇਹ ਚੱਲੇਗਾ, ਇੱਕ ਦੋ ਦਿਨ ਹੋਰ ਚੱਲੇਗਾ। ਜਾਂ ਤਾਂ ਇਹਦੇ ਪਿੱਛੇ ਕੀ ਹੈ ਸੱਚਾਈ, ਉਹ ਸਾਹਮਣੇ ਨਹੀਂ ਆਈ। ਹੁਣ ਜਿਹੜਾ ਇਹ ਜਿਹੜੇ ਜ਼ਿਆਦਾ ਜਿਹੜੀ
ਨਹੀਂ, ਇੱਕ ਗੱਲ ਇੱਕ ਗੱਲ ਤਾਂ ਇਹ ਆਈ ਹੈ ਜੀ ਜਸਪਾਲ ਜੀ ਵੀ ਇਹ ਜਿਹੜਾ ਇਹ ਰੂਸ ਦੇ ਵਿੱਚ ਮੀਟਿੰਗ ਹੋਈ ਹੈ, ਉਹਦੇ ਵਿੱਚ ਚੀਨ, ਰੂਸ ਤੇ ਕੁਝ ਹੋਰ ਦੇਸ਼ ਇਕੱਠੇ ਹੋਏ ਆ ਤੇ ਉਹਦੇ ਵਿੱਚ ਚੀਨ ਤੇ ਰੂਸ ਜਿੰਨਾ ਨੇੜੇ ਆਏ ਆ, ਇਹਨੂੰ ਮੁੱਖ ਰੱਖਦੇ ਹੀ ਕਹਿੰਦੇ ਅਮਰੀਕਾ ਨੇ ਇਹਦੇ 'ਚ ਜਲਦਬਾਜ਼ੀ ਕੀਤੀ, ਉਹਨਾਂ ਨੇ ਦਖਲ ਦਿੱਤਾ, ਦੋਨਾਂ ਦੇਸ਼ਾਂ ਨੂੰ ਕਿਹਾ ਵੀ ਤੁਸੀਂ ਸੀਜ਼ ਫਾਇਰ ਕਰੋ।
ਹਾਂ, ਜਾਂ ਤਾਂ ਕੋਈ ਕੋਈ ਜਿਹੜੀ ਕੋਈ ਇੰਟੈਲੀਜੈਂਸ ਇਨਪੁਟ ਆ, ਜਿਹੜਾ ਕਿਹਾ ਵੀ ਜਾਂਦਾ ਵੀ ਕੋਈ ਇੰਟੈਲੀਜੈਂਸ ਦੀ ਇਹੋ ਜਿਹੀ ਖਬਰ ਅਮਰੀਕਾ ਕੋਲੇ ਆਈ ਜਾਂ ਅਮਰੀਕਾ ਦੀ ਕੋਈ ਇਸ ਕਿਸਮ ਦੀ ਸਟ੍ਰੈਟਜੀ ਹੈ, ਇਸ ਕਿਸਮ ਦਾ ਕੋਈ ਨੀਤੀ ਹੈ ਜਿਹੜੀ ਜਿਹੜੀ ਕਿ ਉਹ ਚਾਹੁੰਦਾ ਸੀ ਵੀ ਇਦੂੰ ਗਾਹਾਂ ਬੰਬ ਨਾ ਚੱਲੇ, ਇਹਦੇ ਨਾਲ ਕੋਈ ਖਤਰਾ ਹੋ ਸਕਦਾ। ਉਹ ਇੰਟਰਨੈਸ਼ਨਲ ਜੀਓਪੋਲੀਟੀਕਲ ਵੀ ਹੋ ਸਕਦੀ ਹੈ। ਗੱਲ ਹੀ ਸਾਰੀ ਜੀਓਪੋਲੀਟੀਕਲ ਹੈ। ਜਿਸ ਲੈਵਲ ਤੇ ਇਸ ਨੇ ਟਰੰਪ ਨੇ ਦਖਲਅੰਦਾਜ਼ੀ ਕੀਤੀ ਹੈ, ਸਡਨਲੀ ਹੋ ਗਿਆ ਇਹ ਇਹ ਸਾਰਾ ਕੁਝ। ਬਾਕੀ ਦੋ ਤਿੰਨ ਗੱਲਾਂ ਕਰਕੇ ਲੋਕ ਬਹੁਤ ਦੁਖੀ ਹੈ ਸਾਰੇ। ਇੱਕ ਤਾਂ ਪਹਿਲੀ ਗੱਲ ਇਹ ਵੀ ਲੋਕ ਯਾਦ ਕਰਦੇ ਆ ਇੰਦਰਾ ਗਾਂਧੀ ਨੂੰ, ਇੰਦਰਾ ਗਾਂਧੀ ਵੇਲੇ ਵੀ ਤੇ ਜਾਂ ਉਹਦਾ ਉਸ ਉਹਦਾ ਇਹ ਸੀ ਵੀ ਉਹਨੇ ਨਿਕਸਨ ਨੂੰ ਨਿਕਸਨ ਦੀ ਦਖਲਅੰਦਾਜ਼ੀ ਨੂੰ ਐਕਸੈਪਟ ਨਹੀਂ ਸੀ ਕੀਤਾ, ਤੇ ਉਦੋਂ ਸੈਵਨਥ ਫਲੀਟ ਜਿਹੜਾ ਉਦੋਂ ਦਾ ਐਡਵਾਂਸ ਸੀ ਸਾਰਾ, ਉਹ ਸ਼ਾਂਤ ਮਹਾਸਾਗਰ 'ਚ ਲੈ ਆਏ ਸੀਗੇ ਤੇ ਅਮਰੀਕਾ ਨੇ ਭੇਜਤਾ ਸੀ। ਇਹਦੇ ਬਾਵਜੂਦ ਵੀ ਉਸਨੇ ਸੋਵੀਅਤ ਯੂਨੀਅਨ ਸੀ ਉਦੋਂ, ਉਹਦੇ ਨਾਲ ਸਮਝੌਤਾ ਕਰਕੇ ਤੇ ਆਪਣੇ ਪਲਾਨ ਵਿੱਚ ਉਹ ਅੱਗੇ ਗਈ ਸੀ, ਜਿਹਦੇ ਨਾਲ Pakistan ਦੇ ਦੋ ਹਿੱਸੇ ਹੋਏ ਉਹਨਾਂ ਦੇ ਨਾਲ, ਬੰਗਲਾਦੇਸ਼ ਬਣਿਆ। ਤੇ ਲੋਕਾਂ ਨੂੰ ਲੱਗਦਾ, ਯਾਦ ਕੀਤਾ ਲੋਕਾਂ ਨੇ, ਬਹੁਤ ਫੋਟੋ ਪਈਆਂ ਸੋਸ਼ਲ ਮੀਡੀਆ ਤੇ ਵੀ ਇੰਦਰਾ ਗਾਂਧੀ ਨੇ ਜੋ ਕੰਮ ਕੀਤਾ ਸੀ ਇਹ ਨਹੀਂ ਕਰ ਸਕਿਆ। ਇੱਕ ਤਾਂ ਇਹ ਬਹੁਤ ਲੋਕਾਂ ਨੂੰ ਬਹੁਤ ਹੋਇਆ। ਦੂਜਾ ਲੋਕ ਕਹਿੰਦੇ ਵੀ ਜਿਹੜੇ ਪੈਸੀਫਿਸਟ ਆ, ਸਮਝੌਤਾਵਾਦੀ ਆ ਉਹ ਲੋਕ ਜਿਹੜੇ ਸ਼ਾਂਤੀ ਚਾਹੁੰਦੇ ਆ, ਉਹ ਵੀ ਕਹਿੰਦੇ ਵੀ ਜੇ ਸ਼ਾਂਤੀ ਕਰਨੀ ਸੀ ਤਾਂ ਮਨਮੋਹਨ ਸਿੰਘ ਨੂੰ ਕਰਦੇ। ਬੇਸ਼ੱਕ ਸੌ, ਸਵਾ ਸੌ, ਡੇਢ ਸੌ ਬੰਦਾ ਬੰਬੇ ਮਾਰਿਆ ਗਿਆ ਸੀ ਟੈਰਰਿਸਟ ਅਟੈਕ 'ਚ, ਫਿਰ ਵੀ ਉਸਨੇ ਇਸ ਤਰੀਕੇ ਦਾ ਦੀਆਂ ਬੜਕ ਮਾਰ ਕੇ ਇਸ ਕਿਸਮ ਦਾ ਕਹਿ ਕੇ ਤੇ ਹਮਲਾ ਨਹੀਂ ਕੀਤਾ ਤੇ ਉੱਥੇ ਹੀ ਸਾਰਾ ਉਸ ਦੂਜੇ ਲੈਵਲ ਤੇ ਨਜਿੱਠਣ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਕੋਈ ਅਚੀਵਮੈਂਟ ਦਾ ਵੀ ਲੋਕਾਂ ਨੂੰ ਪਤਾ ਲੱਗਦਾ ਵੀ ਮਨਮੋਹਨ ਸਿੰਘ ਨਾਲੋਂ ਕੋਈ ਜ਼ਿਆਦਾ ਅਚੀਵਮੈਂਟ ਹੋ ਗਈ ਹੈ। ਤੇ ਫਿਰ ਤੀਜੀ ਗੱਲ ਲੋਕਾਂ ਨੂੰ ਇਹ ਲੱਗਦਾ ਵੀ ਸ਼ਿਮਲਾ ਸਮਝੌਤੇ ਮੁਤਾਬਕ ਤੀਜੇ ਦੇਸ਼ ਦੀ ਕੋਈ ਇੱਥੇ ਦਖਲਅੰਦਾਜ਼ੀ ਹੋਣੀ ਚਾਹੀਦੀ, ਪਰ ਪਰ ਇਹ ਜਿਹੜੇ ਕੱਲ ਪੰਜ ਵਜੇ ਸੀਜ਼ਫਾਇਰ ਦੀ ਅਨਾਉਂਸਮੈਂਟ ਹੋਈ, ਉਹ ਹੋਈ ਟਰੰਪ ਵੱਲੋਂ ਹੈ, ਅਮਰੀਕਾ ਵੱਲੋਂ ਆਈ। ਇਹ ਲੋਕਾਂ ਨੂੰ ਬਿਲਕੁਲ ਹਜਮ ਨਹੀਂ ਆਈ, ਉਹ ਅਮਰੀਕਾ ਵੱਲੋਂ ਕਿਉਂ ਆਈ ਹੈ, ਇਧਰੋਂ ਆਉਣਾ ਚਾਹੀਦਾ ਸੀ ਸੀਜ਼ਫਾਇਰ। ਅੱਛਾ, ਤੀਸਰੀ ਇੱਕ ਗੱਲ ਹੋਰ ਵੀ ਆ ਵੀ ਉਹ ਫੇਰ ਮੁੜ ਕੇ ਟੈਰਰਿਜ਼ਮ ਜਿਹੜਾ ਸੀਗਾ ਵੀ ਅਮਰੀਕਾ ਆਪਾਂ Pakistan ਨੇ ਟੈਰਰਿਜ਼ਮ ਜਾਂ ਟੈਰਰਿਸਟਾਂ ਨੂੰ ਜਾਂ ਆਤੰਕਵਾਦੀਆਂ ਨੂੰ, ਅੱਤਵਾਦੀਆਂ ਨੂੰ ਭੇਜ ਰਿਹਾ ਇੰਡੀਆ ਗੜਬੜ ਕਰਾਉਣ ਲਈ, ਉਹਨੂੰ ਰੋਕਿਆ ਜਾਵੇ। ਉਹਨਾਂ ਦੀ ਕੋਈ ਗੱਲ ਨਹੀਂ ਹੋਈ। ਮਸਲਾ ਫੇਰ Pakistan ਨੇ ਉਹੀ ਖੜਾ ਕਰਤਾ ਵੀ ਇਹ Kashmir ਉੱਤੇ ਫੈਸਲਾ ਕੀਤਾ ਜਾਵੇ, Kashmir ਦੇ ਰੌਲੇ ਕਰਕੇ ਯੂ ਐਨ ਏ ਮੁਤਾਬਕ ਕੀਤਾ ਜਾਵੇ, Kashmir ਦੇ ਰੌਲੇ ਕਰਕੇ ਸਾਰੇ ਇਸ ਖਿੱਤੇ ਨੂੰ, ਸਾਊਥ ਏਸ਼ੀਆ ਨੂੰ ਇਹ ਇਹ ਬਹੁਤ ਵੱਡਾ ਖਤਰਾ ਉਹ ਬਣਿਆ ਹੋਇਆ। ਇਸ ਕਰਕੇ ਜੰਗ ਫਿਰ ਵੀ ਲੱਗ ਸਕਦੀ ਹੈ, ਇਸ ਗੱਲ ਕਰਕੇ ਵੀ ਅਸੀਂ ਉਹਦੀ ਜਿਹੜੀ ਇੰਟਰਵੈਂਸ਼ਨ ਹੈ, ਉਹਦੀ ਦਖਲਅੰਦਾਜ਼ੀ ਹੈ, ਅਸੀਂ ਉਸ ਨੂੰ ਐਕਸੈਪਟ ਕਰਦੇ ਹਾਂ। Pakistan ਨੇ ਕਹਿਤਾ, ਇੰਡੀਆ ਇਹਦੇ ਬਾਰੇ ਨਾ ਐਕਸੈਪਟ ਕਰਦਾ ਨਾ ਕਿਸੇ ਗੱਲ ਦੇ ਬਾਰੇ ਬਹੁਤ ਬਹੁਤਾ ਕੋਈ ਇਸ ਕਿਸਮ ਦਾ ਜਿਹੜਾ ਸ਼ਾਮ ਨੂੰ ਸ਼ਾਇਦ ਜਿਹੜੀ ਪ੍ਰੈਸ ਕਾਨਫਰੰਸ ਹੈ ਤਿੰਨੇ ਫੋਰਸਸ ਦੇ ਚੀਫ ਦੀ ਹੋ ਰਹੀ ਹੈ ਇੰਡੀਆ ਦੇ, ਉਹ ਸ਼ਾਇਦ ਕੋਈ ਫੈਸਲਾ ਕੋਈ ਇਹਦੇ ਤੇ ਕਹੇ। ਹਜੇ ਤੱਕ ਕੋਈ ਇਸ ਕਿਸਮ ਦੀ ਸਟੇਟਮੈਂਟ ਨਹੀਂ ਆਈ ਜਿਸ ਤਰੀਕੇ ਦੀ Pakistan ਤੋਂ ਆ ਗਈ ਹੈ। ਸੋ ਇਹ ਵੀ ਲੋਕਾਂ ਨੂੰ ਕਾਫੀ ਗੁੱਸਾ ਇਸ ਗੱਲ ਦਾ।
ਪਰ ਪਰ ਜਸਪਾਲ ਜੀ, ਇੱਕ ਗੱਲ ਤਾਂ ਹੈ ਨਾ, ਪ੍ਰਧਾਨ ਮੰਤਰੀ ਨੇ ਤਿੰਨਾਂ ਸੈਨਾਵਾਂ ਦੇ ਜਿੰਨਾ ਫੌਜਾਂ ਦੇ ਮੁਖੀਆਂ ਨਾਲ ਤੇ ਐਨ ਐਸ ਏ ਨਾਲ, ਉਹਨਾਂ ਨਾਲ ਮੀਟਿੰਗ ਕੀਤੀ ਹੈ, ਪਰ ਅਜੇ ਤੱਕ ਨਾ ਪ੍ਰਧਾਨ ਮੰਤਰੀ ਨਾ ਦੇਸ਼ ਦੇ ਗ੍ਰਹਿ ਮੰਤਰੀ ਨੇ ਇਸ ਮੁੱਦੇ ਦੇ ਉੱਪਰ ਕੋਈ ਚਰਚਾ ਜਿਹੜੀ ਹੈ ਜਨਤਕ ਤੌਰ ਤੇ ਕੀਤੀ ਹੈ, ਕੋਈ ਬਿਆਨਬਾਜ਼ੀ ਇਸ ਤਰੀਕੇ ਦੀ ਨਹੀਂ ਆਈ। ਇੱਕ ਗੱਲ ਜਿਹੜੀ ਹੈ, ਮਤਲਬ ਉਹ ਲੋਕ ਤਾਂ ਖੁਸ਼ ਹੋਣਗੇ ਜਿਹੜੇ ਬਾਰਡਰ ਤੇ ਦੋਨਾਂ ਪਾਸੇ ਜਿਨ੍ਹਾਂ ਨੂੰ ਜਾਨ ਦਾ ਜਿਹੜਾ ਖੌਫ ਸੀਗਾ ਵੀ ਕਦੇ ਵੀ ਮਾਰੇ ਜਾ ਸਕਦੇ ਆ, ਉਹਨਾਂ ਨੇ ਤਾਂ ਜਿਹੜੀ ਹੈ, ਤੇ ਹੋਰ ਜਿਹੜੇ ਦੇਸ਼ ਦੇ ਵਿੱਚ ਪੀਸ ਲਵਿੰਗ ਉਹਨਾਂ ਲੋਕਾਂ ਨੇ ਤਾਂ ਇਸ ਗੱਲ ਤੇ ਸੰਤੁਸ਼ਟੀ ਜ਼ਾਹਰ ਕੀਤੀ ਹੈ, ਖੁਸ਼ ਵੀ ਨੇ ਵੀ ਇਹ ਜੰਗ ਮਗਰੋਂ ਲੱਥੀ ਹੈ। ਇਹ ਇਹ ਗੱਲ ਵੀ ਹੈਗੀ। ਤੇ ਜਿਹੜੇ ਪ੍ਰੋ ਅਮਰੀਕਨ ਸਾਡੇ ਦੇਸ਼ ਦੇ ਵਿੱਚ, ਉਹਨੂੰ ਵੀ ਇਸ ਗੱਲ ਤੋਂ ਅਮਰੀਕਾ ਦੇ ਦਖਲ ਨੂੰ, ਜਿਹੜੇ ਐਂਟੀ ਅਮਰੀਕਾ ਨਾਲ ਸਾਡੇ ਦੇਸ਼ 'ਚ, ਉਹ ਜ਼ਰੂਰ ਜ਼ਿਆਦਾ ਜ਼ੋਰ ਲਾ ਰਹੇ ਵੀ ਇਹ ਗਲਤ ਹੋਇਆ, ਸ਼ਿਮਲਾ ਐਗਰੀਮੈਂਟ ਰਹਿਣਾ ਚਾਹੀਦਾ ਸੀਗਾ, ਤੀਜੀ ਧਿਰ ਦੀ ਦਖਲ ਅੰਦਾਜ਼ੀ ਨਹੀਂ ਸੀ ਚਾਹੀਦੀ। ਪਰ ਹੁਣ ਜਿਹੜੀ ਦਖਲ ਅੰਦਾਜ਼ੀ ਉਹ ਤਾਂ ਹੋ ਚੁੱਕੀ ਹੈ। ਅੱਗੇ ਫਿਊਚਰ ਦੇ ਵਿੱਚ ਕੀ ਹੋਏਗਾ, Kashmir ਦੇ ਉੱਪਰ ਅਮਰੀਕਾ ਦਾ ਕਿਹੋ ਜਿਹਾ ਦਖਲ ਹੋਏਗਾ? ਕਿਉਂਕਿ ਭਾਰਤ ਦਾ ਮੰਨਣਾ ਕਿ ਮਹਾਰਾਜਾ ਜਿਹੜਾ ਹਰੀ ਸਿੰਘ ਸੀਗਾ, ਉਹਨੇ ਜਿਹੜੀ ਆ Kashmir ਦੀ ਸੰਧੀ ਸਾਡੇ ਦੇਸ਼ ਦੇ ਵਿੱਚ ਮਿਲਾਇਆ ਸੀਗਾ Kashmir ਨੂੰ, ਤੇ ਉਹ ਸੰਧੀ ਨੂੰ ਹੁਣ ਦੁਬਾਰਾ ਤਾਂ ਨਹੀਂ ਉਹਨੂੰ ਮੇਰੇ ਖਿਆਲ ਛੇੜਿਆ ਜਾ ਸਕਦਾ, ਨਾ ਹੀ ਛੇੜਨਾ ਚਾਹੀਦਾ। ਤੇ ਹਿੰਦੂ Kashmir ਜਿਹੜਾ part and parcel, integral part ਹੈ ਇੰਡੀਆ ਦਾ, ਇਹਦੇ ਬਾਰੇ ਜਿਵੇਂ Pakistan ਨੇ ਉਠਾਇਆ, ਇਹ ਮੁੜ ਵਾਦ ਵਿਵਾਦ ਨਹੀਂ ਬਣ ਜਾਏਗਾ?
ਅਬ ਵੇਖੋ, ਇਹਨਾਂ ਨੇ ਉਹਨਾਂ ਨੇ Kashmir ਦਾ ਇਸ਼ੂ ਖੜਾ ਕਰਤਾ, ਇਹਨਾਂ ਨੇ ਪਾਣੀਆਂ ਦਾ ਇਸ਼ੂ ਖੜਾ ਕੀਤਾ ਹੈ ਇੰਡਸ ਵਾਟਰ ਟ੍ਰੀਟੀ ਦਾ ਦੇ ਉੱਤੇ। ਹਜੇ ਤੱਕ ਕੋਈ ਸਮਝ ਨਹੀਂ ਆਉਂਦੀ ਵੀ ਇੰਡਸ ਵਾਟਰ ਟ੍ਰੀਟੀ ਉੱਤੇ ਇੰਡੀਆ ਨੇ ਕੀ ਸਟੈਂਡ ਲਿਆ। ਇੱਥੋਂ ਤੱਕ ਲੱਗਦਾ ਵੀ ਉਹਨਾਂ ਨੇ Kashmir ਦਾ ਇਸ਼ੂ ਖੜਾ ਕੀਤਾ ਹੋਇਆ, ਇਹਨਾਂ ਨੇ ਉਹ ਪਾਣੀ ਦੇ ਜਿਹੜੀ ਸੰਧੀ ਹੈ ਤੇ ਉਹਦਾ ਸਿੰਧ ਸਿੰਧ ਜਲ ਸੰਧੀ ਹੈ, ਉਹਦੇ ਉਹਨੂੰ ਖੜਾ ਕੀਤਾ ਹੋਇਆ, ਤੇ ਗੱਲ ਦੋਨਾਂ ਦੀ ਬਰਾਬਰ ਖੜੀ ਹੈ। ਜਿਹੜਾ ਟੈਰਰਿਜ਼ਮ ਵਾਲੀ ਗੱਲਬਾਤ ਹੈ ਉਹ ਤਾਂ ਪਾਸੇ ਰਹਿ ਗਈ ਹੈ ਜਿਹੜੀ ਤੇ ਸਾਰਾ ਕੁਝ। ਤੇ ਬਹੁਤਿਆਂ ਦਾ ਜਿਹੜੇ ਬਹੁਤੇ ਕਮੈਂਟੇਟਰ ਆ ਉਹਨਾਂ ਦਾ ਇਹ ਹੈ ਵੀ ਅਸੀਂ ਜਿੱਤ ਕੇ ਹਾਰ ਗਏ ਹਾਂ, ਅਸੀਂ ਜਿੱਤ ਗਏ ਸੀ ਅਮਰੀਕਾ ਦੇ ਪ੍ਰੈਸ਼ਰ ਨਾਲ, ਅਸੀਂ ਫਿਰ ਇਹ ਸਮਝੌਤੇ ਲਈ ਤਿਆਰ ਹੋ ਗਏ ਹਾਂ ਜਾਂ ਸਮਝੌਤਾ ਕਰ ਲਿਆ। ਅਸੀਂ ਬਹੁਤਿਆਂ ਦਾ ਇਹ ਹੈ ਵੀ ਅਸੀਂ ਅਮਰੀਕਾ ਦੇ ਥੱਲੇ ਲੱਗ ਗਏ, ਤੇ ਦਖਲਅੰਦਾਜ਼ੀ ਤੋਂ ਵੱਧ ਵੀ ਇੱਥੋਂ ਤੱਕ ਕਹੀ ਜਾਂਦਾ ਵੀ ਅਮਰੀਕਾ ਦੇ ਥੱਲੇ ਲੱਗ ਗਏ, ਤੇ ਐਡੇ ਕੰਟਰੀ ਨੂੰ ਦਾ ਫੈਸਲਾ ਜਿਹੜਾ ਵੱਡੇ ਕੰਟਰੀ ਦਾ ਉੱਧਰੋਂ ਨਹੀਂ ਆਉਣਾ ਚਾਹੀਦਾ। ਦੋਨੋਂ ਦੋਨਾਂ ਦਾ ਆਪਸ ਵਿੱਚ ਦੇ ਮੇਲ ਨਹੀਂ ਹੈ ਦੋਨੋਂ ਕੰਟਰੀਆਂ ਦਾ। ਜਿਸ ਤਰੀਕੇ ਨਾਲ ਸਮਝੌਤਾ ਬਰਾਬਰ ਤੇ ਫੜ ਕੇ ਕੀਤਾ ਜਾਂ ਬਰਾਬਰ ਲੈਵਲ ਦਾ ਟਰੰਪ ਦਾ ਆਇਆ ਹੈਗਾ ਟਵੀਟ ਆਇਆ ਵੀ ਮੈਂ ਦੋਨਾਂ ਨੂੰ ਕਿਹਾ, ਦੋਨਾਂ ਤੋਂ ਕਰਵਾਤਾ, ਉਹ ਇਹ ਉਹ ਲੋਕਾਂ ਨੂੰ ਇਹ ਵੀ ਇੰਡੀਆ ਵਾਲਿਆਂ ਨੂੰ ਬਹੁਤਿਆਂ ਨੂੰ ਹਜਮ ਨਹੀਂ ਆਉਂਦਾ ਇਸ ਗੱਲ ਦਾ ਵੀ ਬਰਾਬਰ ਤੇ ਕਿਵੇਂ ਰੱਖੇ ਜਾ ਰਹੇ, ਬਰਾਬਰ ਹੈ ਨਹੀਂ, ਕਿਉਂਕਿ ਦੋਨਾਂ ਦਾ ਦੋਨਾਂ ਦੇਸ਼ਾਂ ਦਾ, ਦੋਨਾਂ ਦੀ ਫੌਜ ਦਾ, ਦੋਨਾਂ ਦੇ ਜੀ ਡੀ ਪੀ ਦਾ ਕਾਫੀ ਵੱਡਾ ਅੰਤਰ ਹੈ।
ਤੇ ਇਹ ਕਿਹਾ ਇਹ ਇਹ ਮੰਨਿਆ ਜਾ ਰਿਹਾ। ਦੂਸਰੀ ਗੱਲ, ਇੱਕ ਗੱਲ ਹੋਰ ਜਿਹੜੀ ਸਾਹਮਣੇ ਸਾਹਮਣੇ ਆਈ ਆ, ਉਹ ਆਈ ਹੈ ਸੋਸ਼ਲ ਆਪਣਾ ਗੋਦੀ ਮੀਡੀਆ ਦੀ, ਜਿਹੜਾ ਮੇਨ ਸਟ੍ਰੀਮ ਮੀਡੀਆ, ਉਹਨੇ ਮੇਨ ਸਟ੍ਰੀਮ ਮੀਡੀਆ ਨੇ ਨੂੰ ਦੇਖੋ ਤੁਸੀਂ ਇੱਥੋਂ ਤੱਕ ਹੈ ਵੀ ਉਸਨੇ ਸਾਰੀ ਸਾਇਰਨ ਦੇ ਵੀ ਆਪਣੇ ਆਪਣੀ ਜਿਹੜੀ ਰਿਪੋਰਟਿੰਗ ਕੀਤੀ, ਉਹਦੇ 'ਚ ਜੰਗ ਲੱਗੀ ਨਹੀਂ ਸੀ, ਸਾਰੀ ਜੰਗ ਉੱਥੇ ਦਿਖਾਈ ਗਈ ਕਿ ਕਈ ਕੰਟਰੀ ਉਹਨੇ ਕਈ ਸ਼ਹਿਰ Pakistan ਦੇ ਇੱਧਰੋਂ ਦਿਖਾ ਦਿੱਤੇ, ਜਿਵੇਂ ਮਲੀਆ ਮੇਟ ਕਰ ਦਿੱਤੇ, ਸਾਇਰਨ ਵੱਜਦੇ ਦਿਖਾਏ। ਇੱਥੇ ਇੱਥੋਂ ਤੱਕ ਆ ਵੀ ਸਰਕਾਰ ਨੂੰ ਆਰਡਰ ਜਾਰੀ ਕਰਨੇ ਪਏ ਹੋਮ ਮਿਨਿਸਟਰ ਨੂੰ ਵੀ ਇਹ ਸਾਇਰਨ ਦੇ ਜਿਹੜੇ ਦਿਖਾਉਣੇ ਹੋ ਤੁਸੀਂ, ਵਜਾਉਣੇ ਹੋ ਸਾਰਾ ਮੀਡੀਆ ਚੈਨਲਾਂ ਤੇ, ਇਹ ਬੰਦ ਕੀਤਾ ਜਾਵੇ। ਗੋਦੀ ਮੀਡੀਆ ਨੇ ਤਾਂ ਕਮਾਲ ਦੀ ਸਾਰੀ ਗੱਲਬਾਤ ਕੀਤੀ, ਖਾਸ ਕਰਕੇ ਟਰੋਲਿੰਗ ਤੇ ਸੋਸ਼ਲ ਮੀਡੀਆ ਨੇ। ਜਿਵੇਂ ਹੁਣ ਸਾਡਾ ਜਿਹੜਾ vikram misri ਹੈ, ਉਹਦੇ ਹੁਣ ਪਰਿਵਾਰ ਦੇ ਉੱਤੇ ਹੀ ਟਰੋਲਿੰਗ ਕੀਤੀ ਜਾ ਰਹੀ ਹੈ, ਉਹਦੇ ਪਰਿਵਾਰ ਦੀਆਂ ਫੋਟੋ ਪਾਈਆਂ ਜਾ ਰਹੀਆਂ, ਜਿਹੜੀਆਂ ਲੋਕਾਂ ਨੇ ਬਹੁਤ ਬੁਰਾ ਮਨਾਇਆ, ਤੇ ਉਸੇ ਨੂੰ ਹੀ ਗਾਲੀ ਗਲੋਚ ਤੱਕ ਦੇ ਲੈਵਲ ਤੱਕ ਦਾ ਕੀਤਾ ਜਾ ਰਿਹਾ। ਬਾਕੀ ਇੱਕ ਗੱਲ ਹੋਰ ਵੀ ਲੋਕਾਂ ਨੂੰ ਕਾਫੀ ਕੁਝ ਸੈਕਸ਼ਨ ਨੂੰ ਇਹ ਵੀ ਭੈੜੀ ਲੱਗੀ ਹੈ, ਜਿਹੜਾ ਸਿੰਦੂਰ ਹੈ, ਜਿਹੜਾ ਆਪਣੇ ਆਪ ਵਿੱਚ ਸਿੰਦੂਰ ਦਾ ਜਿਹੜਾ ਸਿੰਬਲ ਜਾਂ ਪ੍ਰਤੀਕ ਜਿਹੜਾ ਇਸ ਐਕਸ਼ਨ ਲਈ, ਇਸ ਆਰਮੀ ਐਕਸ਼ਨ ਲਈ ਜਿਹੜਾ ਚੁਣਿਆ, ਉਹ ਆਪਣੇ ਆਪ ਨੂੰ ਪੈਟਰੀਆਰਕੀ ਕਿਹਾ ਜਾਂਦਾ, ਪਿਤਾ ਪੁਰਖੀ ਸਮਾਜ ਦੀ ਗੱਲਬਾਤ ਕਰਦਾ, ਔਰਤਾਂ ਦੀ ਨਰਾਦਰੀ ਸਮਝਿਆ ਜਾਂਦਾ ਤੇ ਔਰਤਾਂ ਨੂੰ ਬਚਾਉਣ ਵਾਲਾ ਮਨੁੱਖ ਬੰਦੇ ਸਮਝਿਆ ਜਾਂਦਾ। ਮੇਲ ਸ਼ੋਵਿਨਿਜ਼ਮ ਜਿਹੜਾ ਜਿਹੜਾ ਬੰਦੇ ਦੀ ਬੰਦੇ ਦੀ ਜਿਹੜੀ ਸਾਰੀ ਉਹ ਉਹਦੀ ਡੋਮੀਨੇਸ਼ਨ ਹੈ, ਉਹਦਾ ਮੁੜ ਕੇ ਜਿਹੜੀ ਹੈ ਉਹ ਔਰਤ ਦੀ ਇਸ ਯੁੱਗ ਦੇ ਵਿੱਚ ਔਰਤ ਦੀ ਬਰਾਬਰੀ ਜਾਂ ਔਰਤ ਨੂੰ ਐ ਥੱਲੇ ਗੁਲਾਮ ਲੈਵਲ ਦਾ ਪ੍ਰਤੀਕ ਬਣਾ ਕੇ ਭੇਜਣਾ, ਇਹ ਵੀ ਆਪਣੇ ਆਪ ਵਿੱਚ ਹੈ ਵੀ ਅਸੀਂ ਇਹੀ ਰਾਖੀ ਕਰ ਸਕਦੇ ਹਾਂ, ਸੰਦੂਰ ਦੀ ਰਾਖੀ ਫੌਜ ਹੀ ਕਰ ਸਕਦੀ ਹੈ, ਉਹਦੀ ਜਿਹੜੀ ਬਰਾਬਰੀ ਦਾ ਕਨਸੈਪਟ ਆ ਉਹਦੇ ਤੇ ਵੀ ਫਰਕ।
ਪਰ ਪਰ ਇੱਕ ਜਸਪਾਲ ਜੀ, ਇੱਕ ਗੱਲ ਤਾਂ ਹੈਗੀ, ਜਿਹੜੇ ਦੋਨਾਂ ਨੇ ਬਰੀਫਿੰਗ ਕੀਤੀ ਫੌਜ ਦੀਆਂ ਜਿਹੜੀਆਂ ਦੋਨੇ ਜਾਂਬਾਜ਼ ਕੁੜੀਆਂ ਸੀਗੀਆਂ ਔਰ ਫੌਜੀ ਅਫਸਰ ਸੀਗੀਆਂ, ਇੱਕ ਕੁਰੈਸ਼ੀ ਸੀਗੀ, ਦੂਜੀ ਜਿਹੜੀ ਥਲ ਸੈਨਾ ਦੀ ਸੀ, ਉਹਨਾਂ ਦੀ ਤਾਂ ਦੇਸ਼ 'ਚ ਬੱਲੇ ਬੱਲੇ ਹੋ ਰਹੀ ਹੈ ਵੀ ਉਹਨਾਂ ਨੇ ਮਤਲਬ ਬਹੁਤ ਵੱਡਾ ਨਾਮਨਾ ਖੱਟਿਆ ਜੋ ਉਹਨਾਂ ਨੇ ਬਰੀਫਿੰਗ ਕੀਤੀ ਹੈ।
ਹਾਂ, ਉਹ ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਉਸ ਜਿਹੜਾ ਇਸ ਉੱਤੇ ਕ੍ਰਿਟਿਸਿਜ਼ਮ ਤਾਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਵੀ ਇਹ ਕ੍ਰਿਟਿਸਿਜ਼ਮ ਨੂੰ ਰੋਕਣ ਲਈ ਔਰਤਾਂ ਨੂੰ ਬਰੀਫਿੰਗ ਤੇ ਲਾਇਆ ਗਿਆ। ਕੋਸ਼ਿਸ਼ ਕੀਤੀ ਇਹਨਾਂ ਨੇ, ਇੱਕ ਇਹ ਹੈ ਵੀ ਸਦਭਾਵਨਾ ਦਿਖਾਈ ਜਾਵੇ, ਮੁਸਲਮਾਨ ਤੇ ਹਿੰਦੂ ਦੋ ਇਸ ਸਪੋਕਸ ਪਰਸਨ ਵੀ ਲਿਆਂਦੇ, ਧਾਰਮਿਕ ਲੈਵਲ ਤੇ ਵੀ ਹਾਰਮੋਨੀ ਲਿਆਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਕੋਸ਼ਿਸ਼ ਵੀ ਹੋਈ ਹੈ। ਮੁੱਕਦੀ ਗੱਲ ਇਹ ਵੀ ਗੱਲ ਸਾਰੀ ਹਿੰਦੂਤਵ ਵਾਲੇ ਐਂਗਲ ਤੋਂ ਪੋਲੀਟੀਕਲੀ ਸਟਾਰਟ ਹੋਈ ਸੀ, ਪਰ ਪੋਲੀਟਿਕਸ ਪਿੱਛੇ ਰਹੀ ਸਾਰੀ ਸਾਰੀ। ਸਭ ਤੋਂ ਮਾੜੀ ਗੱਲ ਹੈ, ਅਨਾਉਂਸਮੈਂਟ ਪ੍ਰਾਈਮ ਮਿਨਿਸਟਰ ਵੱਲੋਂ ਹੋਣੀ ਚਾਹੀਦੀ ਸੀ, ਜਾਂ ਹੁਣ ਜੇ ਫੌਜ ਵੱਲੋਂ ਹੀ ਅਨਾਉਂਸਮੈਂਟ ਕਰਾਉਣੀ ਆ, ਉਹਦੀ ਥਾਂ ਤੇ ਜਿਵੇਂ Pakistan ਦਾ ਫਾਰਨ ਮਿਨਿਸਟਰ ਜਾਂ ਐਕਸਟਰਨਲ ਡਿਫੈਂਸ ਮਿਨਿਸਟਰ ਸਟੇਟਮੈਂਟਾਂ ਦੇ ਰਿਹਾ, ਇੱਥੇ ਕਿਉਂ ਨਹੀਂ ਦਿੰਦੇ? ਇਹ ਇਹ ਪੋਲੀਟੀਕਲ ਸਾਈਡ ਤੋਂ ਸਟੇਟਮੈਂਟ ਆਉਣੀ ਚਾਹੀਦੀ ਹੈ, ਪੋਲੀਟਿਕਸ ਦਾ ਪਾਰਟ ਹੈ, ਆਰਮੀ ਤੋਂ ਕਿਉਂ ਆਵੇ? ਇਹ ਵੀ ਸਾਡੇ ਥੋੜਾ ਜਿਹਾ ਇਹਦੇ ਉੱਤੇ ਕਾਫੀ ਜ਼ਿਆਦਾ ਕ੍ਰਿਟਿਸਿਜ਼ਮ ਹੈ। ਮੁੱਕਦੀ ਗੱਲ ਇਹ ਹੈ ਬਈ ਲੋਕ ਇਸ ਉੱਤੇ ਬਹੁਤ ਜ਼ਿਆਦਾ ਹਜੇ ਤੱਕ ਸਾਡੇ ਦੇਸ਼ ਦੇ ਵਿੱਚ ਕਨਫਿਊਜ਼ਨ ਹੈ, ਕੋਈ ਕੋਈ ਇਸ ਕਿਸਮ ਦਾ ਸਮਝੌਤੇਵਾਦੀ ਸਮਝੌਤੇ ਦੀ ਗੱਲ ਨਹੀਂ ਹੋਈ। ਤਸੱਲੀ ਹੈ ਜਿਹੜੇ ਕਿਸੇ ਸੈਕਸ਼ਨ ਨੂੰ ਵੀ ਚਲੋ ਬੰਦ ਹੋ ਗਈ ਹੈ, ਉਹ ਥੋੜਾ ਸੈਕਸ਼ਨ ਹੈ, ਛੋਟਾ ਸੈਕਸ਼ਨ ਹੈ। ਜਿਸ ਤੱਕ ਹੁਣ ਬਾਰਡਰ ਦੀ ਗੱਲ ਦੱਸੀ ਹੈ ਤੁਸੀਂ, ਬਾਰਡਰ ਤਾਂ ਹਮੇਸ਼ਾ ਇਹਨੂੰ ਅਸੀਂ ਕੋਲੇਟਰਲ ਜੁੜਿਆ ਹੋਇਆ ਨਾਲ ਨੁਕਸਾਨ ਕਹਿੰਦੇ ਹਾਂ, ਹਮੇਸ਼ਾ ਹੀ ਹੁੰਦਾ। ਬਾਰਡਰ ਦੇ ਲੋਕਾਂ ਦਾ ਨੁਕਸਾਨ ਤਾਂ ਗੱਲ ਸ਼ੁਰੂ ਹੋਵੇ ਹੁੰਦਾ ਹੀ ਹੁੰਦਾ। ਦੂਜੀ ਗੱਲ ਇੱਕ ਜ਼ਿਆਦਾ ਜ਼ਿਆਦਾ ਹੈ, ਜਿਵੇਂ ਹੁਣ ਵਾਇਰ ਤੇ ਕਈ ਸਾਰੇ ਪੋਰਟਲ ਬੰਦ ਕਰਤੇ ਉਹਨਾਂ ਨੇ। ਰਫਾਲ ਦੀ ਰਫਾਲ ਦਾ ਜਿਹੜਾ ਮਿਸਹੈਪ ਹੋਇਆ ਸੀਗਾ ਉਹਦੇ ਬਾਰੇ ਰਿਪੋਰਟਿੰਗ ਕੀਤੀ ਸੀ ਇੱਕ, ਤੇ ਉਹ ਨਾਲ ਦੀ ਨਾਲ ਹੀ ਉਹਨਾਂ ਦਾ ਜਿਹੜਾ ਪੋਰਟਲ ਹੈ, ਨਿਊਜ਼ ਪੋਰਟਲ ਹੈ, ਬੜਾ ਪ੍ਰੈਸਟੀਜੀਅਸ ਹੈ, ਉਹ ਬੰਦ ਕਰਤਾ। ਇਸ ਕਰਕੇ ਇਹ ਇਹ ਵੀ ਇਹ ਵੀ ਗੱਲਾਂ ਰਫਾਲ ਵਾਲੀਆਂ ਗੱਲਾਂ ਵੀ ਲੋਕਾਂ ਦੇ ਸਾਹਮਣੇ ਆਈਆਂ। ਪਰ ਇਹ ਇਸ ਲੜਾਈ ਨੇ ਟੈਸਟ ਬਹੁਤ ਕਰਤਾ ਸਟਰੈਂਥ ਕਿਹਦੀ ਕਿੰਨੀ ਹੈ, ਕਿਹਦੀ ਕਿੰਨੀ ਰੀਚ ਹੈ। ਇਹ ਭਾਵੇਂ ਡੇਢ ਦੋ ਦਿਨ ਚੱਲਿਆ, ਇਹਦੇ 'ਚ ਕਾਫੀ
ਪਰ ਪਰ ਇੱਕ ਜਸਪਾਲ ਜੀ, ਜਿੰਨਾ ਮੈਂ ਇਹਦੇ ਤੇ ਰਿਪੋਰਟਾਂ ਪੜ੍ਹੀਆਂ, ਉਹ ਸਾਰਾ ਜਿਹੜਾ Pakistan ਆ, ਉਹਨਾਂ ਨੇ ਜਿਹੜਾ ਚੀਨ ਦੇ ਜਿਹੜੇ ਜਹਾਜ਼ ਹੈ, ਜਿਹੜੇ ਲੜਾਕੂ ਜਹਾਜ਼ ਹੈ, ਉਹਨਾਂ ਦੇ ਬਦੌਲਤ ਹੀ ਇੰਡੀਆ ਦਾ ਟਾਕਰਾ ਜਿਹੜਾ ਉਹ ਕਰ ਸਕੇ ਆ।
ਹਾਂ ਠੀਕ ਹੈ, ਕਿਸੇ ਦਾ ਹੋਇਆ ਇਹਨਾਂ ਕੋਲ, ਚਲੋ ਫਰਾਂਸ ਵਾਲੇ ਰਫਾਲ ਸੀਗੇ, ਤੇ ਕਿਸੇ ਦੇ ਸੀ ਕਿਸੇ ਸਵਾਲ ਤੇ ਹੈ ਵੀ ਤੁਹਾਡੇ ਕੋਲੇ ਅਕਵਾਇਰ ਕੀਤਾ ਮਾਲ ਹੈ ਕਿੰਨਾ, ਤੁਹਾਡੇ ਕੋਲ ਟੈਕਨੋਲੋਜੀਕਲੀ ਐਡਵਾਂਸਮੈਂਟ ਕਿੰਨੀ ਹੈ। ਇੱਕ ਗੱਲ ਹੋਰ ਜਿਹੜੀ ਸਾਹਮਣੇ ਉਹ ਸਾਹਮਣੇ ਇੱਕ ਗੱਲ ਹੋਰ ਆਈ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਏਰੀਏ ਹੈ ਜਿਹੜੇ ਜਿਨ੍ਹਾਂ ਵਿੱਚ ਥਾਂ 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 ਜਿਹੜਾ ਉੱਥੇ ਆਰਮੀ ਦੇ ਸਟ੍ਰੈਟੇਜਿਕ ਜਾਂ ਮਤਲਬ ਕਿ ਰਣਨੀਤੀ ਯੁੱਧ ਨੀਤੀ ਵਾਲੇ ਉੱਥੇ ਅੱਡੇ ਆ, ਜ਼ਿਆਦੇ ਅੱਡੇ ਆ, ਜਿਹਦੇ ਕਰਕੇ ਐਂ ਲੱਗਦਾ ਵੀ ਪੰਜਾਬ ਵਿੱਚ ਤਾਂ ਸਾਰੇ ਥਾਂ ਥਾਂ ਅੱਡੇ ਫੌਜ ਦੇ ਹੈਗੇ, ਇਹ ਇਹ ਪੰਜਾਬ ਤਾਂ ਹਮੇਸ਼ਾ ਬਾਰਡਰ ਤੇ ਲੜਾਈ ਦਾ ਹਿੱਸਾ ਬਣਿਆ ਰਹੂ, ਜਿਹਦੇ ਕਰਕੇ ਇੱਥੇ ਇਨਵੈਸਟਮੈਂਟ ਹੋਰ ਸਾਰੀਆਂ ਐਤਕੀ ਇਹ ਗੱਲਾਂ ਦੇ ਬਾਰੇ ਦੁਬਾਰਾ ਸੋਚਿਆ ਜਾਊਗਾ। ਕੋਈ ਥਾਂ ਨਹੀਂ, ਆਦਮਪੁਰ ਤੋਂ ਲੈ ਕੇ ਹਵਾਰੇ ਤੋਂ ਲੈ ਕੇ ਬਠਿੰਡਾ, ਜਲੰਧਰ, ਅੰਮ੍ਰਿਤਸਰ, ਖਾਸਾ ਖੂਸਾ, ਸਾਰੇ ਏਰੀਏ ਦੇ ਵਿੱਚੋਂ ਹੀ ਜਿਵੇਂ ਹੁਣ ਜਿਵੇਂ ਹੁਣ ਫਰਜ਼ ਕੀਤਾ ਵੀ ਇੱਥੇ ਇਹ ਇਸੇ ਏਰੀਏ ਦੇ ਵਿੱਚ ਕੁਛ ਉਸੇ ਏਰੀਏ 'ਚ ਦਰਿਆ ਟੱਪ ਟੱਪਣ ਸਾਰੇ ਬਰਮੋਸ ਜਿਹੜੇ ਸਾਡੇ ਹੈ ਵੱਡਾ ਮਿਜ਼ਾਈਲ, ਉਹ ਵੀ ਉੱਥੇ ਹੀ ਹੈ, ਉਹਨਾਂ ਦਾ ਵੀ ਇੱਕ ਡਿਪੂ ਉੱਥੇ ਹੀ ਦੱਸਿਆ।
ਪਰ ਈਵਨ ਚੰਡੀਗੜ੍ਹ ਵੀ ਤਾਂ ਟਾਰਗੇਟ ਤੇ ਹੀ ਰਿਹਾ, ਨਿਸ਼ਾਨੇ ਤੇ ਰਿਹਾ।
ਆ ਚੰਡੀਗੜ੍ਹ ਚੰਡੀਗੜ੍ਹ ਵੀ ਇੱਥੇ ਕੁਝ ਖਾਸ ਸਟਾਕ ਪਾਈਲ ਸਟਾਕ ਪਾਈਲ ਮਿਜ਼ਾਈਲਸ ਦਾ ਜਿਹੜਾ ਹੈਗਾ ਉਸ ਉਹ ਉਹ ਜ਼ਖੀਰਾ ਕਿਸੇ ਨਾ ਕਿਸੇ ਲੈਵਲ ਦਾ ਪਤਾ ਲੱਗਾ ਵੀ ਹੈਗਾ, ਇਸ ਕਰਕੇ ਇਹ ਵੀ ਇਸ ਨਿਸ਼ਾਨੇ ਤੇ ਰਿਹਾ, ਇਹਦੀ ਬਚਤ ਵੀ ਕੀਤੀ।
ਨਹੀਂ ਨਹੀਂ, ਉਹ ਸਟਾਕ ਪਾਇਲ ਦੇ ਨਾਲੋਂ ਜਿਹੜਾ ਸਾਡਾ ਵੈਸਟਰਨ ਕਮਾਂਡ ਆ, ਉਹਦਾ ਹੈੱਡਕੁਆਟਰ ਹੀ ਚੰਡੀਗੜ੍ਹ ਹੈ।
ਆ ਹੈੱਡਕੁਆਟਰ ਚੰਡੀਗੜ੍ਹ ਹੈ। ਤੋ ਇਸ ਕਰਕੇ ਇਹ ਸਾਰੇ ਦਾ ਚਲੋ ਨਹੀਂ, ਆਰਮੀ ਦਾ ਵੈਸਟਰਨ ਕਮਾਂਡ ਤਾਂ, ਏਅਰ ਫੋਰਸ ਦਾ ਵੈਸਟਰਨ ਕਮਾਂਡ ਤਾਂ ਨਹੀਂ, ਪਰ ਏਅਰ ਫੋਰਸ ਦੇ ਅੱਡੇ ਜ਼ਰੂਰ ਜ਼ਰੂਰ ਥਾਂ ਥਾਂ ਹੈਗੇ ਆ। ਤੇ ਇਸ ਕਰਕੇ ਇਹ ਉਹਦਾ ਤਾਂ ਉਸ ਉਹ ਜ਼ੋਨ ਹੈ ਨਹੀਂ ਆ ਏਅਰ ਫੋਰਸ ਦਾ। ਏਅਰ ਫੋਰਸ ਦੇ ਤਾਂ ਸਾਡੇ ਕੋਲੇ ਜਿੰਨੇ ਸਕੁਆਡਰਨ ਚਾਹੀਦੇ ਉਦੋਂ ਘੱਟ ਹੈ, ਠੀਕ ਸਕੁਆਡਰਨ ਆ ਸਾਰੇ, ਸਾਨੂੰ ਗਿਣਤੀ ਬਹੁਤੀ ਚਾਹੀਦੀ ਹੈ। ਇਸ ਕਰਕੇ ਸੈਂਟਰਲ ਜ਼ੋਨ ਦੇ ਲੈਵਲ ਤੇ ਕਹਿੰਦੇ ਕੰਮ ਕੀਤਾ ਜਾ ਰਿਹਾ, ਅੱਡ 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 ਨਹੀਂ ਕੀਤਾ ਜਿਵੇਂ ਫੌਜ ਦੇ ਹੈਗੇ ਆ। ਤੋ ਇਸ ਮੁੱਕਦੀ ਗੱਲ ਇਹ ਹੈ ਵੀ ਇਹ ਜਿਹੜਾ ਸਾਰਾ ਇਹਦੇ ਵਿੱਚੋਂ ਕੋਈ ਬਹੁਤ ਹੀ ਲੋਕਾਂ ਨੂੰ ਤਸੱਲੀ ਨਹੀਂ ਆਈ ਇੱਕ ਦੋ ਦਿਨਾਂ 'ਚ। ਹੁਣ ਠੀਕ ਹੈ, ਕਾਂਗਰਸ ਨੇ ਇਸ ਗੱਲ ਦੇ ਉੱਤੇ ਮੰਗ ਵੀ ਕੀਤੀ ਹੈ ਵੀ ਤੁਸੀਂ ਮੀਟਿੰਗ ਕਰੋ, ਆਲ ਪਾਰਟੀ ਮੀਟਿੰਗ ਕਰੋ ਤੇ ਛੇਤੀ ਤੋਂ ਛੇਤੀ ਸਾਰਾ ਦੇਸ਼ ਨੂੰ ਇਨਫਾਰਮ ਕਰੋ, ਪਾਰਲੀਮੈਂਟ ਦਾ ਇੱਕ ਦਿਨ ਦਾ ਸੈਸ਼ਨ ਸੱਦ, ਸਪੈਸ਼ਲ ਸੈਸ਼ਨ ਸੱਦਿਆ ਜਾਵੇ। ਇਹ ਦੋਨੋਂ ਵੇਖੋ ਇਹ ਮੰਨਦੇ ਆ ਕਿ ਨਹੀਂ ਮੰਨਦੇ, ਪਰ ਮੈਨੂੰ ਐਂ ਲੱਗ ਰਿਹਾ ਵੀ ਇਸ ਨਾਲ ਕੋਈ ਜਿਸ ਕਿਸਮ ਦੀ ਸੋਚਿਆ ਸੀਗਾ, ਸੋਚਿਆ ਗਿਆ ਜਾਂ ਪੋਲੀਟੀਕਲ ਸਰਕਲ ਦੇ ਵਿੱਚ ਇਹ ਇਹ ਗੱਲ ਆਉਂਦੀ ਸੀ ਵੀ ਮੋਦੀ ਨੂੰ ਇਸ ਗੱਲ ਦੀ ਕੋਈ ਕਾਫੀ ਜ਼ਿਆਦਾ ਬੜਕ ਮਿਲੇਗੀ, ਕਾਫੀ ਜ਼ਿਆਦਾ ਉਹਨੂੰ ਫਾਇਦਾ ਹੋਏਗਾ ਸਿਆਸੀ ਲੈਵਲ ਤੇ, ਲੱਗਦਾ ਨਹੀਂ ਹੁਣ ਉਹ ਉਹਦੇ ਉਹਦੇ ਨਾਲ ਜਿਹੜੀ ਉਹਦਾ ਇਮੇਜ ਹੈ ਉਹ ਸਾਰਾ ਹਿੱਟ ਹੀ ਹੋਇਆ, ਇਮੇਜ ਉਹਦਾ ਨੁਕਸਾਨ ਹੋਇਆ ਲੱਗਦਾ ਹਜੇ ਫਿਲਹਾਲ ਤਾਂ ਇਹ ਲੱਗਦਾ। ਬਾਕੀ ਇੱਕ ਦੋ ਦਿਨਾਂ ਵਿੱਚ ਜਿਹੜੀ ਪਬਲਿਕ ਓਪੀਨੀਅਨ ਹੈ, ਸੋਸ਼ਲ ਮੀਡੀਆ ਤੇ ਰਲ ਕੇ ਜਿਹੜੀ ਕਲੈਕਟਿਵ ਓਪੀਨੀਅਨ ਬਣਦੀ ਹੈ, ਉਹ ਸਾਰੀ ਸਾਹਮਣੇ ਆਊਗੀ। ਹਜੇ ਸਾਹਮਣੇ ਨਹੀਂ ਆਈ, ਤੁਰਤ ਗੱਲਬਾਤ ਹੈ, ਕੱਲ੍ਹ ਤੱਕ ਪਰਸੋਂ ਤੱਕ ਪਤਾ ਲੱਗ ਜਾਏਗਾ।
ਪਰ ਇੱਕ ਗੱਲ ਤਾਂ ਦੇਸ਼ ਦੇ ਲੋਕ ਜਾਂ ਜੋ ਪ੍ਰੋ ਮੋਦੀ ਨੇ ਉਹ ਤਾਂ ਕਹਿਣਗੇ ਨਾ ਵੀ ਅਸੀਂ ਟੈਰਰ ਜਿਹੜੇ ਸੈਂਟਰ ਸੀਗੇ ਉਹ ਖਤਮ ਕਰ ਦਿੱਤੇ, ਨੌ ਜਿਹੜਾ ਅਸੀਂ ਪਹਿਲਾਂ ਜਿਹੜਾ ਅਟੈਕ ਕੀਤਾ, ਜਿਹੜਾ ਸਾਡਾ ਮੁੱਖ ਮਕਸਦ ਸੀ ਉਹ ਤਾਂ ਅਸੀਂ ਅਚੀਵ ਕਰ ਲਿਆ।
ਪਰ ਅਜੇ ਤੱਕ ਜਿਹੜੇ ਪ੍ਰੋ ਮੋਦੀ, ਈਵਨ ਈਵਨ ਜਿਹੜੇ ਬੀਜੇਪੀ ਦੇ ਬੰਦੇ ਆ ਪ੍ਰੋ ਮੋਦੀ ਆ, ਉਹ ਵੀ ਇਹ ਗੱਲ ਸੁਣਦੇ ਆ ਵੀ ਉਹਨਾਂ ਨੂੰ ਵੀ ਛੇਤੀ ਛੇਤੀ ਇਹ ਹਜ਼ਮ ਨਹੀਂ ਹੁੰਦਾ ਵੀ ਐਡੀ ਛੇਤੀ ਲੜਾਈ ਬੰਦ ਹੋ ਗਈ, ਕਿਉਂਕਿ ਉਹਨਾਂ ਨੇ ਉਹਨਾਂ ਦੀਆਂ ਉਹਨਾਂ ਨੂੰ ਜ਼ਿਆਦਾ ਉਤਸ਼ਾਹ ਉਤਸ਼ਾਹੀ ਹੋ ਗਏ ਸੀਗੇ। ਉਹ ਐਂ ਸੋਚ ਰਹੇ ਸੀ ਵੀ ਫਲਾਣੇ ਥਾਂ ਵੀ ਹੋ ਗਿਆ, ਕਿ ਸਾਡੇ ਮੀਡੀਆ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਗੁੰਮਰਾਹ ਵੀ ਕੀਤਾ ਤੇ ਲੋਕਾਂ ਨੂੰ ਲੱਗਦਾ ਵੀ ਅਸੀਂ ਬਹੁਤ ਦੂਰ ਤੱਕ ਪਹੁੰਚ ਗਏ, ਅਸੀਂ ਹੁਣ ਸਬਕ ਸਿਖਾ ਕੇ ਹਟਾਂਗੇ Pakistan ਨੂੰ। ਪਰ ਇਹ ਇਸ ਗੱਲ ਕਰਕੇ ਜਿਹੜੇ ਬੀਜੇਪੀ ਦੇ ਆਮ ਵਰਕਰ ਹੈ ਉਹ ਵੀ ਕੋਈ ਤਸੱਲੀ ਨਹੀਂ ਇਸ ਸਾਰੀ ਗੱਲ ਉੱਤੇ ਪੈਦਾ ਕੱਪਾ ਐਕਸਪ੍ਰੈਸ ਕਰ ਰਹੇ, ਇਹਦਾ ਪ੍ਰਗਟਾਵਾ ਨਹੀਂ, ਤਸੱਲੀ ਦਾ ਪ੍ਰਗਟਾਵਾ ਨਹੀਂ ਕਰ ਰਹੇ।
ਜੀ
ਉਹਨਾਂ 'ਚ ਵੀ ਕਾਫੀ ਰਿਜ਼ੈਂਟਮੈਂਟ ਤੇ ਗੁੱਸਾ ਹੈ, ਬੇਸ਼ੱਕ ਉਹ ਬਾਹਰ ਨਾ ਕੱਢਣ। ਹਾਂਜੀ,
ਠੀਕ। ਤੇ ਹੁਣ ਇਹਦੇ ਤੋਂ ਕੀ ਲੈਸਨ ਡਰਾ ਕੀਤੇ ਜਾ ਸਕਦੇ? ਅਜੇ ਤਾਂ ਮੇਰੇ ਖਿਆਲ ਟੂ ਅਰਲੀ ਹੈ ਇਹ ਗੱਲ।
ਲੈਸ ਹਾਂ, ਟੂ ਲੈਸਨ ਤਾਂ ਹਜੇ ਬਹੁਤ ਜਲਦੀ ਅਸੀਂ ਕੁਝ ਕਹਿ ਨਹੀਂ ਸਕਦੇ ਲੈਸਨ ਨੂੰ ਕੀ ਹੋਊਗਾ, ਪਰ ਇੱਕ ਗੱਲ ਜ਼ਰੂਰ ਸਪਸ਼ਟ ਹੈ ਵੀ ਹਜੇ ਤੱਕ ਬਹੁਤ ਜ਼ਿਆਦਾ ਕਨਫਿਊਜ਼ਨ ਹੈ, ਬਹੁਤ ਜ਼ਿਆਦਾ ਆਪਸ ਵਿੱਚ ਹਜੇ ਗੱਲ ਬਹੁਤੀ ਕਲੀਅਰ ਨਹੀਂ ਹੈ। ਕੁਝ ਦਿਨ, ਇੱਕ ਦੋ ਦਿਨਾਂ 'ਚ ਗੱਲ ਕਲੀਅਰ ਹੋਊਗੀ, ਪਰ ਇੰਨਾ ਜ਼ਰੂਰ ਲੱਗਣ ਲੱਗ ਗਿਆ ਹੁਣ ਸਾਰਾ ਵੀ ਮੋਦੀ ਦੇ ਹੱਕ ਵਿੱਚ ਕੋਈ ਵੱਡੀ ਵੇਵ ਨਹੀਂ ਬਣੂ ਜਿਵੇਂ ਪੁਲਵਾਮਾ ਵੇਲੇ ਬਣ ਗਈ ਸੀ।
ਪਰ ਪਰ ਪੀਐਮ ਨੂੰ ਨੇਸ਼ਨ ਨੂੰ ਐਡਰੈਸ ਤਾਂ ਕਰਨਾ ਚਾਹੀਦਾ, ਐਡਰੈਸ ਕਰਕੇ ਦੱਸਣਾ ਚਾਹੀਦਾ ਸਾਰਾ ਕੁਝ।
ਹਾਂਜੀ, ਬਿਲਕੁਲ ਬਿਲਕੁਲ, ਕਿਉਂ ਅਵਾਇਡ ਕਰ ਰਿਹਾ, ਕਿਵੇਂ ਕਰ ਰਿਹਾ ਸਾਰਾ ਕੁਝ, ਇਹ ਬੜਾ ਜ਼ੋਰ ਸ਼ੋਰ ਨਾਲ। ਹਜੇ ਤੱਕ ਤੁਸੀਂ ਦੇਖੋ ਪਹਿਲੀਆਂ ਦੋ ਮੀਟਿੰਗਾਂ ਹੋਈਆਂ ਆਲ ਪਾਰਟੀ, ਦੋਨਾਂ ਆਲ ਪਾਰਟੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਨਹੀਂ ਹੋਇਆ। ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ, ਪ੍ਰਾਈਮ ਮਿਨਿਸਟਰ ਸ਼ਾਮਲ ਨਾ ਹੋਵੇ, ਬਰੀਫ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਪ੍ਰਾਈਮ ਮਿਨਿਸਟਰ ਨੂੰ ਕਰਨਾ ਚਾਹੀਦਾ। ਇਸ ਕਰਕੇ ਕਈ ਵਿਸੰਗਤੀਆਂ, ਕਈ ਐਤਕੀ ਤਬਦੀਲੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਡੈਮੋਕ੍ਰੇਸੀ ਦੇ ਵਿੱਚ ਲੋਕ ਉਮੀਦ ਕਰਦੇ ਆ, ਉਹ ਸਾਰੀਆਂ ਗੱਲਾਂ ਨਹੀਂ ਸਾਡੀ ਇੱਥੇ ਡੈਮੋਕ੍ਰੇਸੀ ਜਾਂ ਸਾਡੀ ਬੀਜੇਪੀ ਰੂਲਿੰਗ ਪਾਰਟੀ ਵੱਲੋਂ ਕੀਤੀਆਂ ਜਾ ਰਹੀਆਂ।
ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।